ਸੋ ਚੌਂਕ 'ਚ ਖਲੋਤਾ ਹੋਇਆ ਤੇ ਮੈਨੂੰ ਉਹਨਾਂ ਨੇ ਫੜਿਆ। ਇਹ ਐਸਆਰ ਹੈਗੇ ਆਪਣੇ, ਤੇ ਮੈਨੂੰ ਕਹਿੰਦੇ ਕਾਗਜ਼ ਦਿਖਾਓ, ਤੇ ਮੈਂ ਕਿਹਾ ਮੈਂ 2 ਮਿੰਟ, ਮੈਂ ਤੁਹਾਨੂੰ ਦਿਖਾ ਦੇਣਾ ਕਾਗਜ਼। ਤੇ ਅੱਗੋਂ ਕਹਿੰਦੇ ਤੂੰ ਮੂੰਹ 'ਚ ਕੁਝ ਵੱਧ ਪਾਇਆ ਹੋਇਆ ਵਾ, ਪਾਨ ਵਗੈਰਾ ਖਾਧਾ ਹੋਇਆ ਮੈਂ। ਤੇ ਕਹਿੰਦੇ ਇਹਨਾਂ ਨੇ ਮੈਨੂੰ ਮਾਰਿਆ, ਧੱਕਾ ਮਾਰਿਆ ਪਰੇ। ਤੇ ਮੈਂ ਕਿਹਾ ਯਾਰ ਸਰ, ਇਹ ਕੀ ਤਰੀਕਾ ਹੈਗਾ ਤੁਹਾਡਾ? ਮਤਲਬ ਤੁਸੀਂ ਚਲਾਨ ਕੱਟਣੇ ਆ, ਹੈਲਮਟ ਨਹੀਂ ਪਾਇਆ ਤਾਂ ਉਹਦਾ ਕੱਟੋ ਜੀ ਚਲਾਨ। ਹਾਂਜੀ।
ਇਹਨਾਂ ਹੈਲਮਟ ਨਹੀਂ ਪਾਇਆ ਤੇ ਚਲਾਨ ਕਰ ਰਹੇ ਹੈਲਮਟ। ਹੁਣ ਪਬਲਿਕ ਹੈ, ਉਹਨਾਂ ਦੇ ਕਹਿਣੇ ਕਹਿਣਾ ਜੀ, ਜਿਹਦੇ ਅਸੀਂ ਚਲਾਨ ਕਰਾਂਗੇ, ਉਹਨੇ ਐਲੀਗੇਸ਼ਨ ਸਾਡੇ ਤੇ ਲਾਉਣਾ ਹੀ। ਇਹਨਾਂ ਦੇ ਮੈਂ ਹੈਲਮਟ ਦਾ ਚਲਾਨ ਕਰ ਰਿਹਾ ਜੀ, 64 ਨੰਬਰ। ਇਹ ਐਸਆਈ ਹਰਪਾਲ ਸਿੰਘ ਜੀ।
ਬੜਕਾ ਇੰਜ ਮਾਰਦੇ ਪਏ ਜਿਵੇਂ ਮੈਂ ਗੁੰਡਾ ਹਾਂ, ਮੈਂ ਗੁੰਡਾ ਵਾਂ ਜਾਂ ਮੈਂ ਕੁਝ ਕੀਤਾ ਆ। ਇਹਨਾਂ ਨੇ ਇੰਜ ਮੇਰੇ ਨਾਲ ਕੀਤਾ ਇਹਨਾਂ ਨੇ।
ਪੇਪਰ ਵਿਖਾਓ ਤੁਸੀਂ, ਪੇਪਰ।
ਤੁਸੀਂ ਵੀਡੀਓ ਬਣਾਈ ਹੈ।
ਆਵੇ ਬੰਦ ਹੀ ਆ।
ਮੀਡੀਆ ਤਾਂ ਹੋ ਵੀਡੀਓ, ਮੀਡੀਆ
ਮੇਰਾ ਫੋਨ ਹੈ, ਮੈਂ ਦਿਖਾ।
ਪੇਪਰ ਆਏ ਨੇ, ਨਹੀਂ ਵਿਖਾ ਰਿਹਾ।
ਭਾਈ, ਪੇਪਰ ਮੇਰੇ ਸਾਰੇ ਹੈਗੇ ਮੇਰੇ।
ਪੇਪਰ ਚੈੱਕ ਕਰਾਓ ਨਾ।
ਪੇਪਰ ਵਿਖਾਓ ਨਾ, ਅਸਲ ਤਾਂ ਪੇਪਰਾਂ ਦੀ ਗੱਲ, ਪੇਪਰ।
ਪੇਪਰ ਦੇਖਣੇ ਪਰ ਦੇਖੇ, ਪੂਰਾ ਮੀਡੀਆ ਪਹੁੰਚ ਗਿਆ ਜੀ। ਯਾਰ, ਪੇਪਰ ਤੇ ਸਾਰਿਆਂ ਨੂੰ ਵੇਖਣਾ ਹੱਕ ਹੈ ਪੁਲਿਸ ਦਾ। ਨਹੀਂ, ਨਹੀਂ, ਐਮਰਜੈਂਸੀ
ਆ ਬੜੀ।
ਨਹੀਂ, ਨਹੀਂ, ਬੰਦਾ ਵੀਡੀਓ ਬਣਾ ਯਾਦ ਕਰਦਾ ਜੀ।
ਦਿਓ ਆਰਸੀ ਲਾਇਸੈਂਸ।
ਯਾਰ, ਲਾਇਸੈਂਸ ਆ ਗਿਆ, ਆਰਸੀ ਵੀ।
ਅੱਜ ਪੇਪਰ ਹੈਗੇ, ਇਹੋ ਹੀ ਨਾ ਪੇਪਰ।
ਹਾਂਜੀ।
ਹੁਣ ਹੈਲਮਟ ਦਾ ਚਲਾਨ ਕਰਨਾ ਨਹੀਂ ਕਰਨਾ ਮੇਰੀ ਮਰਜ਼ੀ ਆ।
ਭਾਜੀ,
ਤੇਰੀ ਮਦਰ ਨਹੀਂ ਠੀਕ ਆ, ਪਰ ਤੂੰ ਮੈਨੂੰ ਪੇਪਰ ਦਿਖਾਇਆ ਕਿਉਂ?
ਭਾਜੀ, ਤੁਸੀਂ ਮੈਨੂੰ ਵੇਵ ਐਟੀਟਿਊਡ ਐਡਾ ਭੈੜੇ ਦਾ ਬੋਲਦੇ, ਮੈਂ ਕੀ ਕਰਾਂ?
ਕਿੱਦਾਂ ਬੋਲਿਆ ਸੀ ਮੈਂ ਤੁਹਾਨੂੰ?
ਤੁਸੀਂ ਐਡਾ ਬਦਮਾਸ਼ੀ ਨਾਲ ਬੋਲਦੇ ਵੇ ਮੇਰੇ ਨਾਲ ਤੁਸੀਂ।
ਲੈ।
ਐਡੀ ਬਦਮਾਸ਼ੀ ਨਾਲ, ਜਿਵੇਂ ਕਹਿੰਦੇ ਗੁੰਡਾ ਹੁੰਦਾ ਕੋਈ।
ਠੀਕ ਆ।
ਦੱਸੋ। ਜਿਵੇਂ ਨਾਰਮਲ ਬੰਦੇ ਹੈਗੇ ਆ।
ਠੀਕ ਆ।
ਭਾਜੀ, ਮੈਂ ਦੱਸੋ, ਇਹਨਾਂ ਨੂੰ ਮੈਂ ਕੀ ਕਿਹਾ? ਭਾਜੀ, ਮੈਂ ਆਪਣਾ ਜਾਣਾ, ਮੈਂ ਜਾਣਾ ਸੀ ਇੱਧਰ ਹਸਪੀਟਲ, ਤੇ ਮੈਨੂੰ ਉਹਨਾਂ ਨੇ ਫੜ ਲਿਆ ਤੇ ਮੈਂ ਸਾਈਡ ਤੇ ਲਾਇਆ ਤੇ ਇਹਨਾਂ ਨੇ ਮੈਨੂੰ ਕਿਹਾ, ਫਲਾਨ ਤੂੰ ਮੂੰਹ 'ਚ ਪਾਇਆ, ਫਲਾਨ ਤੇ ਤੂੰ ਕਿੱਥੇ ਚੱਲਿਆ ਵਾ? ਮੈਂ ਕਿਹਾ ਭਰਾ, ਮੈਂ ਕੋਈ ਅੱਛੇ ਚੱਲਿਆ, ਮੈਂ ਕੰਮ ਤੋਂ ਆਇਆ ਵਾਂ, ਮੈਨੂੰ ਫੋਨ ਆਇਆ ਦੁਕਾਨ ਤੋਂ, ਠੀਕ ਨਹੀਂ ਹੈ ਕੋਈ, ਤੇ ਜਾ ਤੂੰ ਦੋ, ਇਹਨਾਂ ਨੇ ਐਵੇਂ ਧੱਕਾ ਮਾਰਿਆ ਮੈਨੂੰ। ਮੈਂ ਡਿੱਕੀ ਖੋਲਦਾ ਪਿਆ ਪੇਪਰਾਂ ਵਾਸਤੇ, ਤੂੰ ਗੁਟਕਾ ਪਾਇਆ, ਫਲਾਣ ਕੀਤਾ। ਮੈਂ ਕਿਹਾ ਮੈਂ ਪਾਇਆ ਵਾ, ਮੈਂ ਜੋ ਮਰਜ਼ੀ ਕੀਤਾ ਹੋਵੇ, ਤੁਸੀਂ ਮੇਰੇ ਪੇਪਰ ਚੈੱਕ ਕਰੋ। ਮੈਂ ਡਿੱਕੀ ਖੋਲਦਾ, ਮੈਂ ਧੱਕਾ ਮਾਰਿਆ ਇਹਨਾਂ ਨੇ। ਕੋਈ ਭਾਜੀ, ਕੋਈ ਇਸ ਤਰ੍ਹਾਂ ਕੋਈ ਗੱਲ ਨਹੀਂ ਹੈਗੀ ਜੀ। ਮੈਂ ਗੱਡੀ ਸਾਈਡ ਤੇ ਲਈ, ਮੈਂ ਡਿੱਕੀ ਚਾਬੀ ਲੱਗੀ ਹੋਈ ਹੈ। ਡਿੱਕੀ ਚਾਬੀ ਲੱਗੀ, ਮੇਰੇ ਕੋਲ ਸਭ ਕੁਝ ਆ ਗਿਆ, ਮੈਂ ਕਿਉਂ ਝੂਠ ਬੋਲਣਾ?
ਇਹਨਾਂ ਦਾ ਵੀਰ ਜੀ ਚਲਾਨ ਕਰ ਰਹੇ ਆ ਹੈਲਮਟ ਦਾ। ਇਹਨਾਂ ਨੂੰ ਆਖਿਆ ਡਾਕੂਮੈਂਟ ਵਿਖਾਓ, ਇਹਨੇ ਡਾਕੂਮੈਂਟ ਨਹੀਂ ਵਿਖਾਏ।
ਕੈਮਰਾ ਹੈਗਾ ਨਾ, ਕੈਮਰਾ ਹੈਗਾ ਨਾ, ਕੈਮਰਾ ਲੱਗਾ ਹੈ।
ਕਢਾ ਲਓ।
ਕੈਮਰਾ ਲੱਗਾ ਹੈ ਨਾ।
ਅਸੀਂ ਧੱਕੇ ਮਾਰਨ ਵਾਸਤੇ ਨਹੀਂ ਆਏ, ਇਹਦਾ ਚਲਾਨ ਕਰਨ ਦੇ।
ਭਾਜੀ ਵੀ
ਪਰ ਇਹ ਵਿਖਾਉਣ ਤੇ ਨਹੀਂ ਪੇਪਰ।
ਹਾਂ।
ਉਹ ਹੌਲਦਾਰ ਖੜਾ, ਉਹਨੂੰ ਪੁੱਛ ਲੈਣੇ, ਪੇਪਰ ਤੁਹਾਡੇ ਆਉਣ ਤੇ ਦਿਖਾਏ ਸਾਨੂੰ ਪੇਪਰ ਦੇ।
ਭਾਜੀ, ਤੁਸੀਂ ਧੱਕਾ ਮਾਰੇ, ਮੈਂ ਕੁਰਸੀ ਜਾ ਕੇ ਬਹਿ ਗਿਆ।
ਇਹਨਾਂ ਮੈਂ ਇੱਕ ਮੂੰਹ 'ਚ ਪਾਨ ਪਾਇਆ, ਉਹਨੇ ਪਾਇਆ, ਮੈਂ ਥੋੜਾ ਨੂੰ ਕਿਹਾ। ਸਾਡੇ ਵਾਲੇ ਚਲਾਨ ਨਾ, ਪੇਪਰ ਵਿਖਾਓ, ਚਲਾਨ ਲਾਓ ਤੇ ਜਾਓ। ਅਗਲੇ ਨੇ ਹੈਲਮਟ ਦਾ ਹੀ ਪਾਇਆ, ਹੈਲਮਟ ਦਾ ਚਲਾਨ, ਕਾਗਜ਼ ਪੂਰੇ ਨੇ। ਜਿੰਨੇ ਸਾਡੇ ਕੋਲ ਹੁੰਦੇ ਹੀ ਕਰਦੇ ਆ।
ਭਾਜੀ, ਮੈਂ ਨਾ ਤੇ ਮੀਡੀਆ ਕੈਮਰੇ ਚੈੱਕ ਕਰੋ, ਇਹ ਵੇਵ ਐਟੀਟਿਊਡ।
ਚਲਾਨ ਹੀ ਵੱਧ ਤੋਂ ਵੱਧ ਕਰ ਰਹੇ ਆ।